ਬੰਦਿਆ ਤੂੰ ਸਦਾ ਇੱਥੇ ਬੈਠ ਨਹੀਂਓਂ ਰਹਿਣਾ ਏ। ਬੰਦਿਆ ਤੂੰ ਸਦਾ ਇੱਥੇ ਬੈਠ ਨਹੀਂਓਂ ਰਹਿਣਾ ਏ। ਕੱਲੀ ਕੱਲੀ ਗੱਲ ਦਾ ਰੱਬ ਨੇ ਹਿਸਾਬ ਤੈਥੋਂ ਲੈਣਾ ਏ। ਕੱਲੀ ਕੱਲੀ ਗੱਲ ਦਾ ਰੱਬ ਨੇ ਹਿਸਾਬ ਤੈਥੋਂ ਲੈਣਾ ਏ। ਕਿੰਨੇ ਕੀਤੇ ਪਾਪ, ਕਿੰਨੇ ਪੁੰਨ ਤੂੰ ਕਮਾਏ ਨੇ, ਚਿੱਤਰ ਗੁਪਤ ਨੇ ਤੇਰੇ ਸੱਜੇ ਖੱਬੇ ਬਹਿਣਾ ਏ। ਜਨਮ ਤੋਂ ਪਹਿਲਾਂ ਉਹਨੇ ਮੌਤ ਤੇਰੀ ਲਿਖੀ ਏ। ਜਨਮ ਤੋਂ ਪਹਿਲਾਂ ਉਹਨੇ ਮੌਤ ਤੇਰੀ ਲਿਖੀ ਏ। ਸਮੇਂ ਤੋਂ ਪਹਿਲਾਂ ਕਾਲ ਨੇ ਕੁਝ ਵੀ ਨਾ ਤੈਨੂੰ ਕਹਿਣਾ ਏ। ਐਵੇਂ ਕਾਹਤੋਂ ਰਹਿਨਾ ਕਰਦਾ ਤੂੰ ਮੇਰੀ ਮੇਰੀ ਓਏ। ਐਵੇਂ ਕਾਹਤੋਂ ਰਹਿਨਾ ਤੂੰ ਕਰਦਾ ਮੇਰੀ ਮੇਰੀ ਓਏ। ਨਾਲੇ ਪਤਾ ਤੈਨੂੰ ਰੇਤ ਦੀ ਕੰਧ ਵਾਂਗੂੰ ਤੂੰ ਢਹਿਣਾ ਏ। ਨਾਲੇ ਪਤਾ ਤੈਨੂੰ ਰੇਤ ਦੀ ਕੰਧ ਵਾਂਗੂੰ ਤੂੰ ਢਹਿਣਾ ਏ। ਵਹੀ ਕੱਢ ਲੇਖਾ ਤੈਥੋਂ ਧਰਮ ਰਾਜ ਨੇ ਹੈ ਮੰਗਣਾ। ਵਹੀ ਕੱਢ ਲੇਖਾ ਤੈਥੋਂ ਧਰਮ ਰਾਜ ਨੇ ਹੈ ਮੰਗਣਾ। ਮੰਦੇ ਕਰਮਾਂ ਦੇ ਕਰਕੇ ਦੁੱਖ ਨਰਕਾਂ ਦਾ ਸਹਿਣਾ ਏ। ਨਾਮ ਜਪ ਲੈ ਤੇ ਚੰਗੇ ਕਰਮ ਤੂੰ ਵੀ ਕਮਾ ਲੈ ਬੂਟਿਆ। ਨਾਮ ਜਪ ਲੈ ਤੇ ਚੰਗੇ ਕਰਮ ਤੂੰ ਵੀ ਕਮਾ ਲੈ ਬੂਟਿਆ। ਜੇ ਥਾਂ ਸੱਚੇ ਮਾਲਕ ਦੇ ਚਰਨਾਂ ਵਿੱਚ ਲੈਣਾ ਏ। ਜੇ ਥਾਂ ਸੱਚੇ ਮਾਲਕ ਦੇ ਚਰਨਾਂ ਵਿੱਚ ਲੈਣਾ ਏ। ਧੰਨਵਾਦ ਜੀ। ਜੇ ਤੁਹਾਨੂੰ ਇਹ ਗਜ਼ਲ ਪਸੰਦ ਆਵੇ ਤਾਂ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਕਮੈਂਟ ਕਰਨੇ ਨੇ, ਸਬਸਕ੍ਰਾਈਬ ਕਰਨਾ ਤਾਂ ਕਿ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ ਜੀ। ਧੰਨਵਾਦ ਜੀ।